ਸੋ ਜਿਹੜੇ ਪੰਜ ਸਾਲ ਘਰਾਂ ਦੇ ਅੰਦਰੋਂ ਕੁੰਡੇ ਲਾ ਕੇ ਬੈਠੇ ਰਹੇ, ਲੋਕਾਂ ਨੇ ਉਹਨਾਂ ਦੇ ਅਗਲੇ ਵੀਹ ਪੱਚੀ ਸਾਲ ਵਾਸਤੇ ਬਾਹਰੋਂ ਕੁੰਡੇ ਲਾਤੇ। ਹੁਣ ਉਹ ਬਾਹਰ ਨਹੀਂ ਨਿਕਲ ਸਕਦੇ, ਹੁਣ ਬਾਹਰ ਨਹੀਂ ਨਿਕਲ ਸਕਦੇ ਕਿਉਂਕਿ ਪਬਲਿਕ ਹੈ, ਜਨਤਾ ਹੈ। ਮੇਰੀ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਹਰਾਤੇ। ਮੈਂ ਕਦੋਂ ਹਰਾਤੇ? ਅਸੀਂ ਤਾਂ ਆਮ ਜਿਹੇ ਘਰਾਂ ਦੇ ਪਿੰਡਾਂ 'ਚ ਉੱਠੇ ਹੋਏ ਮੁੰਡੇ ਆ। ਮਿਹਨਤਾਂ ਕਰਕੇ ਪਹਿਲਾਂ ਕਲਾ ਦੇ ਖੇਤਰ 'ਚ ਆ ਗਏ, ਮਿਹਨਤ ਕੀਤੀ, ਲੋਕਾਂ ਨੇ ਪਿਆਰ ਦਿੱਤਾ, ਉਦੋਂ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ। ਉਹ ਤੋਂ ਬਾਅਦ ਇੱਧਰ ਆ ਗਏ, ਇੱਧਰ ਲੋਕਾਂ ਨੇ ਪਿਆਰ ਦਿੱਤਾ, ਇੱਥੇ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ ਆ, ਕਿਉਂਕਿ ਪਬਲਿਕ ਹੈ, ਸਭ ਜਾਣਤੀ ਹੈ। ਇਹ ਲੋਕ ਨੇ, ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਡੇਗੇ ਵੀ ਥੱਲੇ ਜੇ ਹੰਕਾਰ ਆ ਜੇ ਜਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜਾਣ। ਸੋ ਉਹਨਾਂ ਨੇ ਕੀ ਕੀਤਾ ਨਾ, ਉਹਨਾਂ ਨੇ ਇੱਕ ਬੜੇ ਸਾਜ਼ਿਸ਼ ਦੇ ਤਹਿਤ, ਬੜੀ ਸੋਚੀ ਸਮਝੀ ਨੀਤੀ ਦੇ ਤਹਿਤ ਇਹ ਸਰਕਾਰੀ ਅਦਾਰੇ ਖਤਮ ਕੀਤੇ। ਮਤਲਬ ਕਹਿੰਦੇ ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਇੰਨਾ ਬੁਰਾ ਹਾਲ ਕਰ ਦੋ ਕਿ ਲੋਕ ਕਹਿਣ ਚਲੋ ਕੋਈ ਨਹੀਂ, ਆਪਣਾ ਜਨਮ ਤਾਂ ਇੱਧਰ ਲੰਘ ਜੂਗਾ, ਪਰ ਜਵਾਕਾਂ ਨੂੰ ਪੜ੍ਹਾ ਲਈਏ, ਸਰਕਾਰੀ 'ਚ ਤਾਂ ਪੜ੍ਹਾਈ ਹੈ ਨਹੀਂ, ਪ੍ਰਾਈਵੇਟ 'ਚ ਪੜ੍ਹਾਈਏ। ਤੇ ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਗੱਲ ਕਰਕੇ ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਗੱਲ ਕੀਤੀ ਕਿ ਤੁਹਾਨੂੰ ਅਸੀਂ ਕਸਟਮਰ ਦੇਵਾਂਗੇ, ਤੁਸੀਂ ਸਾਨੂੰ ਇੰਨਾ ਦੇ ਦਿਓ। ਸਰਕਾਰੀ ਸਕੂਲ ਖਤਮ ਕਰਕੇ ਆਹ ਪ੍ਰਾਈਵੇਟ ਲਿਸ਼ਕਦੇ ਸ਼ੀਸ਼ਿਆਂ ਵਾਲੇ ਸਕੂਲ ਬਣਾਤੇ, ਉੱਥੇ ਆਮ ਬੰਦਾ ਬੱਚੇ ਨੂੰ ਪੜ੍ਹਾ ਨਹੀਂ ਸਕਦਾ। ਫਿਰ ਅਸੀਂ ਸਰਕਾਰੀ ਹਸਪਤਾਲ ਸਰਕਾਰੀ ਹਸਪਤਾਲ ਖਤਮ ਕਰਤੇ, ਐਕਸਰੇ ਦੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲ੍ਹਣੇ, ਕੋਈ ਡਾਕਟਰ ਨਹੀਂ, ਕੋਈ ਮਸ਼ੀਨ ਨਹੀਂ, ਕੋਈ ਦਵਾਈ ਨਹੀਂ। ਜਾਂ ਤਾਂ ਮਰੋ ਜਾਂ ਪ੍ਰਾਈਵੇਟ ਜਾ ਕੇ ਮੋਟੀਆਂ-ਮੋਟੀਆਂ ਫੀਸਾਂ ਭਰੋ। ਕਈ ਘਰਾਂ 'ਚ ਤਾਂ ਮੈਂ ਇਹ ਹਾਲ ਦੇਖਿਆ ਕਿ ਕੈਂਸਰ ਹੋ ਗਿਆ ਜਾਂ ਕੋਈ ਹੋਰ ਨਾਮੁਰਾਦ ਬਿਮਾਰੀ ਹੋ ਗਈ, ਖੁਦ ਕਹਿ ਰਿਹਾ ਬਜ਼ੁਰਗ ਜਾਂ ਲਾਣੇਦਾਰ ਜਿਹੜਾ ਮੁਖੀਆ ਘਰ ਦਾ ਜਿਹੜਾ ਬਿਮਾਰ ਹੈ, ਉਹ ਖੁਦ ਕਹਿ ਰਿਹਾ ਆਪਣੇ ਪਰਿਵਾਰ ਨੂੰ, ਮੇਰਾ ਇਲਾਜ ਨਾ ਕਰਾਇਓ, ਜਿਹੜੇ ਦੋ ਕਿੱਲੇ ਡੇਢ ਕਿੱਲਾ ਪੈਲੀ ਹੈ ਵਿਕ ਜੂਗੀ, ਕੁਛ ਨਹੀਂ ਹੁੰਦਾ, ਮੈਂ ਤਾਂ ਆਪਦੀ ਭੋਗ ਲਈ ਜਿੰਨੀ ਭੋਗਣੀ ਹੈ। ਮੰਜਿਆਂ ਤੇ ਪਏ ਮੌਤ ਦਾ ਇੰਤਜ਼ਾਰ ਕਰ ਰਹੇ ਨੇ। ਆਹ ਹਾਲਤ ਹੋ ਗਈ ਦੇਖੀ ਹੈ ਮੈਂ ਪਿੰਡਾਂ 'ਚ, ਕਿਉਂਕਿ ਸਰਕਾਰੀ 'ਚ ਇਲਾਜ ਹੈ ਨਹੀਂ, ਪ੍ਰਾਈਵੇਟ 'ਚ ਕਰਾ ਨਹੀਂ ਸਕਦੇ। ਸੋ ਬੜਾ ਮੈਨੂੰ ਦੁੱਖ ਆਉਂਦਾ ਸੀ ਉਦੋਂ, ਯਾਰ ਇਹ ਕੀ ਹੋ ਰਿਹਾ ਹੈ। ਪਰ ਮੇਰੇ ਵੱਸ ਦੀ ਗੱਲ ਨਹੀਂ ਸੀਗੀ, ਕਿਉਂਕਿ ਮੈਂ ਠੀਕ ਹੈ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਮੈਂ ਸਿਸਟਮ ਤੇ ਸਟਾਇਰ ਕਰਦਾ ਸੀ ਸੀਡੀਜ਼ ਰਾਹੀਂ, ਕੈਸੇਟਸ ਰਾਹੀਂ ਜਾਂ ਸੀਰੀਅਲਸ ਰਾਹੀਂ, ਪਰ ਮੈਂ ਕੁਝ ਇੰਪਲੀਮੈਂਟ ਨਹੀਂ ਕਰ ਸਕਦਾ ਸੀ ਕੋਈ ਵੀ, ਮੈਂ ਡੀਸੀ ਜਾਂ ਐਸਐਸਪੀ ਨੂੰ ਆਰਡਰ ਨਹੀਂ ਦੇ ਸਕਦਾ ਸੀ ਕੋਈ।
ਫਿਰ ਮੈਂ ਸੋਚਿਆ, ਭਗਵੰਤ ਮਾਨਾ, ਜੇ ਨਰਮੇ ਨੂੰ ਜਾਂ ਝੋਨੇ ਨੂੰ ਕੋਈ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਰੌਲਾ ਪਾ ਕੇ ਤਾਂ ਸੁੰਡੀ ਹਟਦੀ ਨਹੀਂ, ਇਹਦੇ ਵਾਸਤੇ ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪਊਗਾ ਖੇਤ ਦੇ। ਜੇ ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਉਤਰਨਾ ਪਊਗਾ। ਜੇ ਸਿਸਟਮ ਸੱਚੀ ਮੁੱਚੀ ਸਾਫ਼ ਕਰਨਾ ਤਾਂ ਸਿਸਟਮ ਦੇ ਵਿੱਚ ਵੜਨਾ ਪਊਗਾ। ਹਾਂ, ਇਹ ਵੀ ਮੈਂ ਪਹਿਲਾਂ ਹੀ ਪ੍ਰਪੇਅਰ ਸੀ ਕਿ ਇੱਧਰੋਂ ਤਾਰੀਫ ਦੀ ਉਮੀਦ ਨਾ ਕਰੀ, ਗਾਲਾਂ ਹੀ ਪੈਣਗੀਆਂ, ਆਲੋਚਨਾ ਹੀ ਹੋਊਗੀ, ਜੋ ਮਰਜ਼ੀ ਲਿਆਉਣ ਇੱਧਰੋਂ ਉੱਧਰੋਂ ਝੂਠਾ ਸੱਚਾ ਕੱਢ ਕੇ ਤੇਰੇ ਤੇ ਲਾਈ ਜਾਣਗੇ, ਪਰ ਜੇ ਪਬਲਿਕ ਤੇਰੇ ਨਾਲ ਹੋ ਜਾਊਗੀ ਫਿਰ ਤੈਨੂੰ ਆਲੋਚਨਾ ਦੀ ਪਰਵਾਹ ਨਹੀਂ। ਜਦੋਂ ਪਬਲਿਕ ਦਾ ਸ਼ੈਲਟਰ ਸਾਹਮਣੇ, ਪਬਲਿਕ ਦੀ ਦੀਵਾਰ ਖੜੀ ਹੈ ਰੋਕਣ ਵਾਸਤੇ, ਫਿਰ ਕੋਈ ਪ੍ਰੋਬਲਮ ਨਹੀਂ। ਫਿਰ ਮੈਂ ਫੈਸਲਾ ਕੀਤਾ ਰਾਜਨੀਤੀ 'ਚ। ਰਾਜਨੀਤੀ ਤੁਸੀਂ ਕਮਾਲ ਕਰਤੀ। ਮੈਂ ਤਾਂ ਅੱਠ ਸਾਲਾਂ ਦੀ ਰਾਜਨੀਤਿਕ ਕਰੀਅਰ ਮੇਰਾ ਤਾਂ ਦੋ ਹਜ਼ਾਰ ਚੌਦਾਂ 'ਚ ਚੌਦਾਂ 'ਚ ਪਹਿਲੀ ਵਾਰ ਐਮਪੀ ਬਣਿਆ ਸੰਗਰੂਰ ਤੋਂ, ਫਿਰ ਉੱਨੀ 'ਚ ਦੂਜੀ ਵਾਰ ਬਣ ਗਿਆ, ਬਾਈ 'ਚ ਸਰਕਾਰ ਹੀ ਬਣਾਤੀ ਤੁਸੀਂ। ਅੱਠ ਸਾਲਾਂ 'ਚ ਇਹ ਵੀ ਨਹੀਂ ਹੈਗਾ ਕਿ ਅੱਠ ਸਾਲਾਂ 'ਚ ਜਿਹੜੇ ਹਰਾਏ ਨੇ ਉਹ ਕੋਈ ਆਮ ਸੀਗੇ, ਘਰਾਣੇ ਸੀ ਘਰਾਣੇ, ਕਈ ਕਈ ਪੀੜ੍ਹੀਆਂ ਤੋਂ ਲੈ ਕੇ ਅਗਲੀਆਂ ਪੀੜ੍ਹੀਆਂ ਤੱਕ ਤਾਂ ਸੋਚੀ ਬੈਠੇ ਸੀ ਕਿ ਅਸੀਂ ਦੋ ਹੀ ਹੁੰਨੇ ਆ ਬਸ, ਆਪਸ 'ਚ ਗੱਲਬਾਤ ਹੋਈ ਹੋਈ ਹੈ, ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ। ਆਹ ਨੀਤੀ ਸੀ। ਉਹਨਾਂ ਨੇ ਸੋਚਿਆ ਨਹੀਂ ਸੀ ਕਦੇ ਕਿ ਸਤੌਜ ਪਿੰਡ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈਗਾ ਇੱਕ, ਵੀ ਜਿਹੜਾ ਆਊਗਾ ਤੇ ਤੁਹਾਡੇ ਪੋਲ ਖੋਲੂ ਸਾਰੇ ਤੇ ਤੁਹਾਡਾ ਪੁਰਾਣਾ ਹਿਸਾਬ ਵੀ ਲਊਗਾ। ਇਹ ਕਦੇ ਵੀ ਨਹੀਂ ਸੋਚਿਆ ਸੀ। ਇਸੇ ਕਰਕੇ ਤੜਫਾਹਟ ਜ਼ਿਆਦਾ ਹੈ, ਵੀ ਤੜਫ ਰਹੇ ਨੇ ਵੀ ਆਹ ਕੀ ਹੋ ਗਿਆ। ਕੋਈ ਇਹਨਾਂ ਨੂੰ ਪੰਜਾਬ ਦਾ ਦਰਦ ਨਹੀਂ, ਕੋਈ ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਲੈਣਾ ਦੇਣਾ ਨਹੀਂ, ਇਹਨਾਂ ਨੂੰ ਤਾਂ ਆਪਣੀਆਂ ਕੁਰਸੀਆਂ ਦਾ ਦਰਦ ਹੈ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ, ਕਿਉਂ ਬਹਿ ਗਏ ਆਮ ਘਰਾਂ ਦੇ।